ਅਪ੍ਰੈਲ ਮਹੀਨੇ ਦੇ ਵਿੱਚ jammu kashmir ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ bharat ਅਤੇ pakistan ਦੇ ਸਬੰਧ ਬਹੁਤ ਮਾੜੇ ਦੌਰ ਵਿੱਚੋਂ ਗੁਜ਼ਰ ਰਹੇ ਨੇ। ਪਹਿਲਗਾਮ ਹਮਲੇ ਤੋਂ ਬਾਅਦ bharat ਨੇ ਦਹਾਕਿਆਂ ਪਹਿਲਾਂ pakistan ਦੇ ਨਾਲ ਹੋਏ ਸਿੰਧੂ ਜਲ ਸੰਧੀ ਨੂੰ ਤੁਰੰਤ ਰੋਕ ਦਿੱਤਾ ਸੀ। ਇਸ ਕਾਰਨ pakistan ਘਬਰਾਇਆ ਹੋਇਆ ਅਤੇ ਇਸ ਸੰਬੰਧੀ bharat ਨੂੰ ਕਈ ਪੱਤਰ ਲਿਖ ਚੁੱਕਿਆ ਹੈ ਤੇ 24 ਅਪ੍ਰੈਲ ਨੂੰ ਜਲ ਸ਼ਕਤੀ ਮੰਤਰਾਲੇ ਦੇ ਸਕੱਤਰ ਦੇਵਸ਼੍ਰੀ ਮੁਖਰਜੀ ਨੇ pakistan ਦੇ ਜਲ ਮੰਤਰਾਲੇ ਦੇ ਸਕੱਤਰ ਸੈਯਦ ਅਲੀ ਮੁਰਤਜ਼ਾ ਨੂੰ ਇੱਕ ਪੱਤਰ ਲਿਖਿਆ ਤੇ ਸਪਸ਼ਟ ਕੀਤਾ ਕਿ pakistan ਸਰਹੱਦ ਪਾਰ ਅੱਤਵਾਦ ਰਾਹੀਂ bharat ਵਿੱਚ ਅੱਤਵਾਦੀ ਹਮਲੇ ਕਰਦਾ ਹੈ pakistan. ਇਸ ਤੋਂ ਬਾਅਦ bharat ਨੇ ਸਿੰਧੂ ਜਲ ਸਮਝੌਤੇ ਨੂੰ ਤੁਰੰਤ ਰੋਕ ਦਿੱਤਾ ਸੀ, ਪਰ pakistan ਹੁਣ ਤੱਕ 4 ਵਾਰ bharat ਨੂੰ ਪੱਤਰ ਲਿਖ ਚੁੱਕਾ ਤੇ ਇਹਨਾਂ ਪੱਤਰਾਂ ਵਿੱਚ pakistan ਨੇ bharat ਨੂੰ ਸਿੰਧੂ ਜਲ ਸੰਧੀ ਨੂੰ ਰੋਕਣ ਦੇ ਫੈਸਲੇ ਉੱਤੇ ਮੁੜ ਵਿਚਾਰ ਕਰਨ ਦੀ ਬੇਨਤੀ ਕੀਤੀ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ pakistan ਨੂੰ ਸਪਸ਼ਟ ਕਰ ਦਿੱਤਾ ਸੀ ਕਿ ਵਪਾਰ ਅਤੇ ਅੱਤਵਾਦ, ਪਾਣੀ ਅਤੇ ਖੂਨ, ਗੋਲੀਆਂ ਅਤੇ ਭਾਸ਼ਣ ਇਕੱਠੇ ਨਹੀਂ ਚੱਲ ਸਕਦੇ। bharat ਨੇ ਸਿੰਧੂ ਦੇ ਪਾਣੀ ਨੂੰ ਲੈ ਕੇ ਵੱਡੀਆਂ ਯੋਜਨਾਵਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ।